ਹਾਂਜੀ guys veere, ਸਤਿ ਸ਼੍ਰੀ ਅਕਾਲ। ਕਿੱਦਾਂ ਹੋ ਤੁਸੀਂ ਸਾਰੇ? ਤੁਹਾਡਾ ਸਾਡੇ ਅੱਜ ਦੇ ਵਲੌਗ 'ਚ ਸਵਾਗਤ ਹੈ guys veere। ਰਾਤ ਦੇ ਵੱਜ ਗਏ 8 ਤੇ ਰੋਟੀ ਇਹਨਾਂ ਨੇ ਹਜੇ ਖਾਣੀ ਆ। ਮੈਂ ਇਹਨਾਂ ਨੂੰ ਮਿੰਨਤਾਂ ਕਰੀ ਨਹੀਂ, ਰੋਟੀ ਖਾ ਲਓ, ਰੋਟੀ ਖਾ ਲਓ, ਵੀ ਸੌਂ ਜਾਓ, ਸਵੇਰੇ ਜਲਦੀ ਉੱਠਣਾ, ਸਵੇਰੇ ਅਸੀਂ ਜਾਣਾ ਮਿਲਣ ਕਿਸੇ ਨੂੰ, ਸੈਲੀਬ੍ਰਿਟੀ ਨੂੰ। ਤੇ ਤੁਸੀਂ ਜ਼ਰੂਰ ਦੇਖਣਾ ਪੂਰਾ ਵਲੌਗ ਲਾਸਟ ਤੱਕ, ਠੀਕ ਹੈ ਨਾ? ਕੱਲ ਨੂੰ ਅਸੀਂ ਜਾ ਰਹੇ ਹਾਂ, ਇਹ ਹਜੇ ਸਸਪੈਂਸ ਆ, ਤੁਹਾਨੂੰ ਉੱਥੇ ਜਾ ਕੇ ਦੱਸਾਂਗੇ, ਠੀਕ ਹੈ ਨਾ? ਆਪਾਂ ਜਾ ਰਹੇ ਹਾਂ, ਸਾਨੂੰ ਕੀਤਾ ਗਿਆ ਇਨਵਾਈਟ। ਤੇ ਵਲੌਗ ਨਾਲ ਬਣੇ ਰਹੋ ਤੇ ਰੋਟੀ ਖਾ ਲਓ ਹੁਣ ਉੱਠ ਕੇ ਦੋਨੇ ਪਿਓ ਪੁੱਤ। ਤੇ ਗਾਇਸ ਤੇ ਮੈਂ ਬਣਾਈ ਆ, ਮੈਂ ਅੱਜ ਪਤਾ ਕੀ ਬਣਾਇਆ, ਦੱਸਾਂ? ਦੱਸਾਂ ਮੈਂ ਕੀ ਬਣਾਇਆ ਗਾਇਸ ਵੀਰੇ? ਮੈਂ ਬਣਾਈ ਆ, ਦਿਖਾਨੀ ਆ ਗਾਇਸ ਵੀਰੇ, ਮੈਂ ਬਣਾਈ ਆ ਪਨੀਰ ਦੀ ਭੁਰਜੀ। ਪਨੀਰ ਦੀ ਭੁਰਜੀ ਬਣਾਈ ਆ, ਬਹੁਤ ਟੇਸਟੀ ਬਣੀ ਆ। ਆਪਾਂ ਬਣਾਉਂਦੇ ਆ ਰੋਟੀ ਤੇ ਇਹਨਾਂ ਨੂੰ ਰੋਟੀ ਖਵਾਈਏ। ਤੇ ਹੁਣ ਆਪਾਂ ਬਣਾਉਣ ਲੱਗੇ ਆ ਰੋਟੀ ਗਾਇਸ ਵੀਰੇ, ਰੋਟੀ ਖਵਾਈਏ ਇਹਨਾਂ ਨੂੰ। ਸਬਜ਼ੀ ਗਰਮ ਹੁੰਦੀ ਪਈ ਹੈ ਪਨੀਰ ਦੀ, ਪਨੀਰ ਦੀ ਸਬਜ਼ੀ ਗਰਮ ਹੁੰਦੀ ਪਈ ਹੈ। ਭੁਰਜੀ ਮੈਂ ਬਣਾ ਕੇ ਹੁਣੇ ਰੱਖੀ ਸੀਗੀ, ਥੋੜੀ ਦੇਰ ਹੋ ਗਈ, ਠੰਡ ਆ ਨਾ, ਠੰਡੀ ਹੋ ਗਈ। ਹੁਣ ਮੈਂ ਕਿਹਾ ਇੱਕ ਵਾਰੀ ਫੇਰ ਗਰਮ ਕਰਦਾ, ਕਿਉਂਕਿ ਫੇਰ ਕਹਾਂਗੇ ਠੰਡੀ ਫੜਾਤੀ। ਤੇ ਤੁਸੀਂ ਵਲੌਗ ਸਾਰਾ ਦੇਖਣਾ ਗਾਇਸ ਵੀਰੇ, ਠੀਕ ਹੈ ਨਾ? ਐਂਡ ਤੇ ਦੇਖਣਾ ਮੇਰੇ ਭਰਾ ਭੈਣ ਬਣ ਕੇ ਪਲੀਜ਼, ਠੀਕ ਹੈ? ਤੇ ਸਬਸਕ੍ਰਾਈਬ ਕਰ ਲਿਆ ਕਰੋ, ਗਾਂਹ ਦੀ ਗਾਂਹ ਸ਼ੇਅਰ ਕਰ ਦਿਆ ਕਰੋ। ਤੇ ਤੁਹਾਨੂੰ ਪਤਾ 100K ਕਰ ਦਿਓ ਛੇਤੀ ਛੇਤੀ, ਠੀਕ ਹੈ? ਥੋੜੇ ਜਿਹੇ ਹੀ ਰਹਿ ਗਏ। ਤੇ ਪ੍ਰਗਟ, ਪ੍ਰਗਟ ਰੋਟੀ ਹੈਂ ਚਾਕੀ।
ਲਿਓ।
ਲਓ ਜੀ ਗਾਇਸ ਵੀਰੇ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਅਸੀਂ ਹੋ ਗਏ ਰੈਡੀ, ਮੈਂ ਟੋਪੀ ਲਈ ਆ ਤੇ ਆਪਾਂ ਪ੍ਰਗਟ ਵੀ ਪਾ ਰਿਹਾ ਕੱਪੜੇ ਤੇ ਤੁਹਾਡਾ ਬਾਈ ਵੀ ਬਸ ਪਾ ਰਿਹਾ ਵਾ, ਫਿਰ ਆਪਾਂ ਤੁਰਦੇ ਆ। ਮੈਂ ਪਾਉਣੀ ਆ ਕੋਟੀ, ਨਾਲੇ ਠੰਡ ਬਹੁਤ ਆ ਕਿਉਂਕਿ ਧੁੰਦ ਬੜੀ ਆ, ਤੇ ਆਪਾਂ ਕੋਟੀ ਪਾਵਾਂਗੇ ਅੱਜ, ਠੀਕ ਆ। ਪ੍ਰਗਟ ਵੀ ਤਿਆਰ ਹੁੰਦਾ ਪਿਆ, ਕੱਪੜੇ ਪਾ ਰਿਹਾ।
ਨਾਲ ਅੱਜ ਕੰਬਲ ਲੈ ਜਾ, ਮੈਨੂੰ ਠੰਡ ਬਹੁਤ ਲੱਗਣੀ ਹੈ।
ਚੱਲ ਚੱਲ, ਤੂੰ ਪਾ ਲਈ ਕੰਬਲ ਲੈ।
ਨੀਂਦ ਆਉਂਦੀ ਹੁੰਦੀ ਹੈ ਯਾਰ।
ਚੱਲਦੇ ਆਪਾਂ।
ਜਰਾਬਾਂ।
ਤੇ ਗਾਇਸ ਵੀਰੇ, ਅੱਜ ਤੁਹਾਨੂੰ ਸਰਪ੍ਰਾਈਜ਼ ਦਿੰਨੇ ਆਪਾਂ ਕਿੱਥੇ ਚੱਲੇ ਆ, ਠੀਕ ਆ? ਤੁਸੀਂ ਵਲੌਗ ਨਾਲ ਬਣੇ ਰਹੋ, ਠੀਕ ਆ, ਐਂਡ ਤੱਕ। ਹੋਰ ਜਮਾਂ ਬੰਦ ਕਰਨ ਨੂੰ ਕਿਹਾ। ਸਾਹਾ ਬੰਦ ਆ ਗਾਇਸ ਵੀਰੇ ਤੁਹਾਡਾ ਬਾਈ। ਪ੍ਰਗਟ ਉਹ ਬੈਠਾ ਤਿਆਰ ਹੋ ਗਿਆ। ਪਾ ਬੂਟ ਆਇਆ, ਬੂਟ ਪਾ ਚੱਲ, ਉੱਠ ਖੜਾ। ਤੇ ਆਪਾਂ ਵੀ ਹੋ ਗਏ ਰੈਡੀ, ਠੀਕ ਆ ਜੀ। ਗਾਇਸ ਵੀਰੇ, ਚੱਲਣ ਲਈ ਤਿਆਰ ਆ। ਤੇ ਚਾਹ ਬਣ ਗਈ ਸਾਡੀ, ਚਾਹ ਪੀ ਕੇ ਤੁਰਦੇ ਆ ਫਿਰ ਆਪਾਂ। ਤੇ ਆਪਾਂ ਦੇਖੋ ਪੂਰੇ ਤਿਆਰ ਹੋ ਗਏ, ਸੋਹਣੇ ਲੀੜੇ ਪਾ ਲਏ।
ਇੱਕ ਦਿਨ ਸੀਗੇ, ਮੁੜ ਕੇ ਪਤਾ ਨਹੀਂ ਕਿੱਧਰ ਹੀ ਉੱਡ ਗਏ।
ਸਤਿ ਸ਼੍ਰੀ ਅਕਾਲ ਜੀ। ਪਕੌੜਾ ਖਾਓ ਜੀ।
ਪਕੌੜਾ ਆਪਾਂ ਤਾਂ ਨਹੀਂ ਖਾਣੇ ਹੁਣ।
ਉਹਨਾਂ ਦੇ ਭਲਾ ਪ੍ਰਸ਼ਾਦਾ ਹੋਵੇ ਤੇ ਪਕੌੜੇ ਦਾ ਨਾਂ ਲਈ ਜਾਂਦਾ ਕੱਟ ਦੀ। ਸਹੀ ਗੱਲ ਆ।
ਨਹੀਂ, ਇਹ ਤਾਂ ਪਾਉਂਗੀ, ਸੰਦੀਪ ਵੀਰੇ ਨੂੰ ਕਹੂੰਗੀ। ਆ ਦੇ ਲੈ ਵੀਰੇ, ਕਹਿੰਦਾ ਪਕੌੜੇ।
ਗਈ
ਹੁਣ ਰਾਹ ਹੀ ਨਹੀਂ ਗਏ, ਬੰਦ ਹੀ ਹੋ ਗਏ ਬਸ।
ਆ ਜਾ ਪੜਾ ਵੇ
ਗੇਟ ਵੇਖੋ ਕਿੰਨਾ ਘੈਂਟ ਬਣਾਇਆ।
ਹਾਂ।
ਹਾਂਜੀ guys veere, ਆਪਾਂ ਪਹੁੰਚ ਗਏ ਆ ਭਿੰਡਰ ਕਲਾਂ, ਨੂਰ ਤੇ ਸੰਦੀਪ ਵੀਰੇ ਹੋਣਾਂ ਦੇ ਪਿੰਡ, ਉਹਨਾਂ ਦੇ ਘਰੇ। ਤੇ ਵੀਰੇ ਹੋਣਾਂ ਨੇ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪੈਣਾ, ਉਹਨਾਂ ਦੇ ਘਰੇ ਪਾਠ ਰਖਾਇਆ ਸੀ। ਤੇ ਨੂਰ ਨੂੰ ਮਿਲੇ ਅਸੀਂ, ਤੇ ਨੂਰ ਨੂੰ ਅਸੀਂ ਦੂਜੀ ਵਾਰ ਮਿਲੇ ਤੇ ਵੀਰੇ ਨੂੰ ਵੀ, ਤੇ ਪਹਿਲਾਂ ਵੀ ਮਿਲੇ ਸੀ ਅਸੀਂ ਜਗਰਾਵੀਂ, ਤੇ ਉਸ ਤੋਂ ਪਹਿਲਾਂ ਤੀਜੀ ਵਾਰ, ਸੌਰੀ, ਉਸ ਤੋਂ ਪਹਿਲਾਂ ਮਿਲੇ ਸੀ ਅਮਰ ਵੀਰੇ ਦੇ ਵਿਆਹ 'ਚ। ਤੇ ਵੀਰ ਹੋਣਾਂ ਨੇ ਵਧੀਆ, ਬਹੁਤ ਵਧੀਆ ਵੀਰ ਹੋਣਾਂ ਨੇ welcome ਕੀਤਾ ਹੈ ਨਾ, ਮਤਲਬ ਬਹੁਤ ਵਧੀਆ ਲੱਗਿਆ ਵੀਰੇ ਹੋਣਾਂ ਨੂੰ ਮਿਲ ਕੇ। ਤੇ ਸਤਿ ਸ਼੍ਰੀ ਅਕਾਲ ਜਾਂਦੀ ਤੈਨੂੰ।
ਆਇਓ ਕਿਤੇ ਲੰਘ ਟੱਪ ਕੇ। ਹਾਂਜੀ, ਮੈਂ ਵੀਡੀਓ ਤਾਂ ਦੇਖਦਾ ਹੁੰਦਾ ਸੀ ਉਹਦੇ ਤੇ, ਮੈਂ ਤਾਂ ਬਾਈ ਦੂਜੇ ਨੂੰ ਵੀ ਉਹਨਾਂ
ਵੜ ਗਏ।
ਚਾਹੀਦੀ ਹੈ ਤਾਂ ਆਪਾਂ ਨੂੰ ਸੇਵਾ ਕਰੀਦੀ ਹੈ।
ਬੜਾ ਇੱਜ਼ਤ ਮਾਨ ਮਿਲਿਆ ਹੈ, ਵਾਹਿਗੁਰੂ ਖੁਸ਼ ਰੱਖੇ ਤੁਹਾਨੂੰ।
ਇਧਰੋਂ ਚੱਲ ਆਏ।
ਕੋਈ ਨਹੀਂ ਖਾਂਦਾ ਪਿਆ।
ਹੈਂ?
ਰੋਟੀ ਕੋਈ ਨਹੀਂ ਖਾਂਦਾ ਪਿਆ।
ਇਧਰ ਮਗਰ ਵੇਖ।
ਅੱਛਾ, ਰੋਟੀ ਖਾਂਦੇ
ਹੈਲੋ। ਰੋਟੀ ਖਾ ਲਈ ਤਾਂ ਜਾ ਮੰਮੀ ਨੂੰ ਖਵਾ ਦੇ ਇਹਨੂੰ, ਚੱਲ ਆ ਫੜ। ਹੈਂ?
ਮੈਂ
ਮਾਰ ਲਿਓ ਤੁਸੀਂ, ਮਾਰ ਲਾ।
ਠੀਕ ਹੈ ਸੁਖਵਿੰਦਰ ਭਾਈ, ਓਕੇ ਫਿਰ। ਠੀਕ ਹੈ ਜੀ, ਜੀ ਜੀ।
ਵੀਰੇ ਕੋਈ ਤੇ ਇੱਧਰ ਵੀਰੇ, ਅੱਜ ਮੈਨੂੰ ਵੀਰੇ ਨਹੀਂ ਮਿਲੇ ਆ। ਚਲੋ ਚੱਲੀਏ ਬਈ।
ਰਿਐਲਿਟੀ ਚ ਵੇਖ ਲਾ ਅੱਜ।
ਇਹ ਮੋਗਾ ਤੋਂ ਆ ਮਲਾ ਤੋਂ।
ਹੋਰ ਬਈ ਠੀਕ ਠਾਕ? ਮੈਂ ਅੱਗੇ ਕੀ ਨਾ, ਮੈਂ ਸਾਰੇ ਜਿਹੜੇ ਸੋਸ਼ਲ ਮੀਡੀਆ ਵਾਲੇ ਸਾਰੇ ਹੀ ਉੱਤੇ ਰਾਜਮਾਨ।
ਪਤਾ ਨਹੀਂ ਕਿੱਧਰ ਸਾਡੇ ਜਿਹੜੇ ਰੱਬ ਖਾਣ ਚ ਮਗਨ ਹੁੰਦੇ। ਗਾਇਸ ਵੀਰੇ ਗੰਡਾ ਲੈ ਲਓ, ਨਿੰਬੂ ਲੈ ਲਓ, ਸਲਾਦ ਨਾ ਰੱਖਿਓ ਆਪਣੇ ਹੱਥ। ਲੋ ਗਾਇਸ ਵੀਰੇ, ਸਲਾਦ ਪਾ ਲਿਆ ਆਪਾਂ। ਹੁਣ ਪਾਉਣੇ ਮਟਰਾਂ ਵਾਲੇ ਚੌਲ। ਚੌਲ ਤਾਂ ਮੇਰੇ ਫੇਵਰੇਟ ਆ। ਕਿੰਨੀਆਂ ਰੱਖਾਂ? ਸਲਾਦ ਮੇਰੀ ਫੇਵਰੇਟ।
ਗਾਇਸ ਵੀਰੇ, ਖਾਣੇ ਆਪਾਂ ਟੇਸਟ ਕਰਕੇ ਦਿਖਾਓ। ਆ ਦੇਖੋ।
ਆ ਗਏ, ਆ ਗਏ ਬਸ।
ਆ ਜਾਓ, ਆ ਜਾਓ। ਸਤਿ ਸ਼੍ਰੀ ਅਕਾਲ ਵੀਰੇ।
ਚਲੋ ਆਜੋ, ਚਲੋ।
ਚਲੋ ਜੀ, ਕਿੱਥੇ ਵੇ?
ਸਾਡਾ ਟੇਬਲ ਲੱਗਾ ਪਿਆ ਸਾਹਮਣੇ।
ਕਿੱਥੇ ਆ? ਆ ਤੁਹਾਡਾ ਟੇਬਲ ਆ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਹਾਂ ਹਾਂ, ਪਲੇਟਾਂ ਆ ਜਾਣਗੀਆਂ ਆਪਣੀਆਂ ਉੱਤੇ।
ਆ ਜਾਣੀ, ਆ ਜਾਣੀ।
ਨਹੀਂ, ਤੂੰ ਇਹ ਤੋਂ ਬਣਾ, ਮੇਰੇ ਸਾਫ ਫੋਨ ਤੋਂ ਬਣਾ।
ਇੱਕੋ ਵਾਰੀ ਕੰਮ ਖਤਮ ਕਰਤਾ, ਦੁਬਾਰਾ ਗੇੜਾ ਨਾ ਮਾਰਨਾ ਪਵੇ।
ਪਤਾ ਹੁੰਦਾ ਵੀ ਅੱਜ ਸਾਡਾ ਡਾਈਟਿੰਗ ਦਾ ਦੂਸਰਾ ਦਿਨ ਹੈ ਕਿ ਤੀਜਾ।
ਇੱਧਰ ਸੰਦੀਪ ਵੀਰੇ ਦੇ ਮੰਮੀ ਜੀ।
ਸਤਿ ਸ਼੍ਰੀ ਅਕਾਲ ਆਂਟੀ ਜੀ। ਅੱਛਾ।
ਇੱਧਰ ਪਾਣੀ ਦੀ ਸੇਵਾ ਹੋ ਰਹੀ, ਦੇਖੋ।
ਭਾਜੀ ਪਾਣੀ ਲੈ ਕੇ ਆਏ ਹੈਗੇ ਸਾਰੇ ਵਾਸਤੇ। ਦੇਖੋ ਯਾਰ ਕੁੱਟ।
Thank you.
ਹੋਰ ਲਿਆ।
Thank you ਜੀ, thank you ਜੀ। ਘਰੇ ਤਾਂ ਨਹੀਂ ਮੈਂ ਕਰਦੀ thank you, ਦਿਖਾਵਾ ਕਰਨਾ ਪੈਂਦਾ।
ਲਓ ਜੀ।
ਗਾਇਸ ਵੀਰੇ, ਇਹਨਾਂ ਨੂੰ ਜਾਣਦੇ ਹੋ?
ਕਮੈਂਟਾਂ 'ਚ ਦੱਸ ਦਿਓ।
ਕਮੈਂਟਾਂ 'ਚ ਦੱਸੋ ਕੌਣ ਕੌਣ ਜਾਣਦਾ।
ਹਾਂਜੀ।
ਜਾਣਦੀ ਆ, ਤੁਸੀਂ ਦੱਸੋ। ਗਾਲਾਂ ਗੁਲਾਂ ਕੱਢਣੀ ਮੈਨੂੰ ਕੱਢ ਲਓ, ਇਹਨਾਂ ਨੂੰ ਨਹੀਂ ਕੱਢਣੀ, ਮੇਰੇ ਭੈਣ ਭਰਾਵਾਂ ਨੂੰ।
ਕੁਛ ਨਹੀਂ ਹੁੰਦਾ ਦੀਦੀ, ਬੋਲਦੀ ਰਹਿੰਦੇ ਹੈਗੇ, ਕੋਈ ਨਹੀਂ ਕਿਸੇ ਨੂੰ ਕੋਈ ਚੱਕਰ ਹੀ ਨਹੀਂ, ਪਰਵਾਹ ਨਹੀਂ ਕਰੀਦੀ।
ਸਹੀ ਗੱਲ ਆ।
ਦੋ ਚਾਰ ਹੁੰਦੇ ਆ ਨਜ਼ਰ ਬੱਟੂ ਰੱਖੇ।
ਨਹੀਂ, ਉਹ ਦਿਹਾੜੀ ਤੇ ਰੱਖੇ ਹੋਏ ਆ ਦੀਦੀ।
ਚੰਗੀ ਚੀਜ਼ ਨਹੀਂ ਬੋਲਦਾ, ਮਾੜੀ ਚੀਜ਼ ਨਹੀਂ।
ਚੱਕ।
ਨਹੀਂ ਭੈਣ ਨੇ ਦਾਣਾ ਜੀ।
ਭੈਣੇ, ਮੈਂ ਤੈਨੂੰ ਕਹਿੰਦਾ ਜਲੇਬੀ ਤੇਰੀ ਆ।
ਇਕੱਠ ਹੋ ਗਿਆ ਹੁਣੇ।
ਗਾਇਸ ਵੀਰੇ, ਵੀਰਾ ਸਾਡਾ ਹੈਗਾ ਡਾਈਟਿੰਗ ਤੇ।
ਰੋਟੀ ਆਪਾਂ ਛੱਡੀ ਹੋਈ ਆ।
ਰੋਟੀ ਛੱਡੀ ਵੀਰੇ, ਜਲੇਬੀ।
ਭੈਣ ਨੇ ਜਮਾਂ ਨਹੀਂ ਛੱਡੀ।
ਪਕੌੜੇ ਜਲੇਬੀਆਂ ਬਹੁਤ ਖਾਦੇ ਆ।
ਅਸੀਂ ਰੋਟੀ ਛੱਡੀ ਤੇ ਭੈਣ ਨੇ ਜਮਾਂ ਨਹੀਂ ਛੱਡੀ।
ਮੈਂ ਨਹੀਂ ਛੱਡਦੀ।
ਨਾ ਜਲੇਬੀ ਛੱਡੀ।
ਇੱਕੋ ਜ਼ਿੰਦਗੀ ਆ, ਪਤਾ ਨਹੀਂ ਕਦੋਂ ਮੇਰੇ ਸਾਹ ਨਿਕਲ ਜਾਣੇ ਆ। ਵੀਰੇ, ਤੁਸੀਂ ਤਾਂ ਵਿਆਹ ਕਰਾਉਣਾ ਹੁਣ, ਮੇਰਾ ਤਾਂ ਹੋ ਗਿਆ ਹਨਾ, ਮੇਰੇ ਤਾਂ ਜਵਾਕ ਜੂਕ ਹੋ ਗਏ, ਹੁਣ ਕੋਈ ਟੈਨਸ਼ਨ ਨਹੀਂ।
ਜਿਹੜੇ ਵਿਆਹ ਉਹਨਾਂ ਨੂੰ ਵੱਧ ਗੌਰ ਰੱਖਣੀ ਚਾਹੀਦੀ ਹੈ।
ਨਹੀਂ, ਅੱਧੀ ਤਾਂ ਤੁਹਾਡੀ ਲੱਸੀ ਦੇ ਵਿੱਚ ਚਟਨੀ ਨਹੀਂ ਮਿਲੀ।
ਚਟਨੀ ਨਹੀਂ ਮਿਲੀ, ਸਹੀ ਗੱਲ ਆ।
ਧੰਨਵਾਦ ਭੈਣੇ, ਤੁਸੀਂ ਆਏ ਇੱਥੇ।
ਨਹੀਂ ਨਹੀਂ ਵੀਰੇ, thank you.
ਤੁਹਾਡਾ ਤਹਿ ਦਿਲੋਂ ਧੰਨਵਾਦ, thank you.
ਮਹਾਰਾਜ ਤੁਹਾਨੂੰ ਏਦਾਂ ਹੀ ਖੁਸ਼ ਰੱਖੇ, ਏਦਾਂ ਹੀ ਤੁਹਾਨੂੰ ਐ ਜੇ ਤੁਸੀਂ ਕਰਾਉਂਦੇ ਰਹੋ ਬਾਬਾ ਜੀ ਦਾ, ਮੈਂ ਕਹਿੰਦੀ ਹਾਂ ਕਰਮਾਂ ਵਾਲੇ ਤੁਹਾਡੇ ਘਰੇ ਫੇਰਾ ਪਿਆ ਹਨਾ। ਗਾਇਸ ਵੀਰੇ, ਸਾਡੇ ਵੀਰਾ, ਸਵੀਟ ਵੀਰਾ, ਨਹੀਂ ਸਹੀ ਗੱਲ ਆ। ਵੀਰੇ ਹੁਣ ਸਾਨੂੰ ਲੈ ਆਉਂਦੇ ਆ, ਵੀਰੇ ਦਾ ਵਧੀਆ ਲੱਗਦਾ ਸਾਨੂੰ। ਫੋਟੋ ਖਿਚਾਉਣੀ।
ਚਲ, ਕਿੱਥੇ ਗੱਡੀ?
ਹੋਰ ਭੈਣ ਠੀਕ ਹੋ? ਉਹ ਘਰੇ ਆ।
ਬਾਈ ਦੇਖ ਦੇਖ ਕੇ ਚਲਾ।
ਸਾਨੂੰ ਉਮੀਦ ਨਹੀਂ ਤੁਸੀਂ ਆਉਣਾ।
ਇੰਨਾ ਜਲਦੀ ਨਹੀਂ ਆਉਣਾ ਚਾਹੀਦਾ ਬਾਈ।
ਚਲੋ ਘੱਟੋ ਘੱਟ ਸਾਡੀ ਵੇਟ ਤਾਂ ਹੋ ਰਹੀ ਸੀ। ਚਲੋ ਸਾਡਾ ਪਕੌੜੇ ਇੰਤਜ਼ਾਰ ਕਰ।
ਹੈ?
ਮੈਂ ਕਿਹਾ ਦੁਬਾਰਾ ਜਾਣਾ ਖਾਣ।
ਦੁਬਾਰਾ ਖਾਣੇ ਆ ਚੌਲ।
ਬਾਈ, ਪਹਿਲਾ ਗਾਣਾ ਕਿੰਨਾ ਘੈਂਟ ਦਾ। ਸੰਦੀਪ, ਮੈਂ ਤਾਂ ਕਹਿੰਦਾ ਸਾਡੀ ਗਾਇਸ ਭੈਣੇ ਮਿਲੀ ਆ, ਬਹੁਤ ਵਧੀਆ ਲੱਗਿਆ। ਹਾਂ, ਦੂਸਰੀ ਵਾਰ, ਤੀਜੀ ਵਾਰ ਮੈਂ ਇਕੱਲਾ ਵੀ ਹਾਂ।
ਹੁਣ ਤਾਂ ਮਿਲਦੇ ਰਹਿਣਾ ਆਪਾਂ।
ਤੁਹਾਡਾ ਜਦੋਂ ਕਮੈਂਟ ਆ ਜਾਂਦਾ ਨਾ, ਫਿਰ ਸਾਨੂੰ ਹੋਰ ਨੂੰ ਤਸੱਲੀ ਹੋ ਜਾਂਦੀ ਹੈ। ਆ ਫੋਟੋ ਖਿਚਾ ਲਈ ਬਾਈ।
ਹਾਂ ਹਾਂ, ਖਿਚਾਓ ਖਿਚਾਓ ਫੋਟੋ, ਕੋਈ ਗੱਲ ਨਹੀਂ।
ਭੈਣ ਭਰਾਵਾਂ ਦੀ ਸਪੋਰਟ ਨਾਲ ਹੀ ਹੁੰਦਾ ਸਾਰਾ ਕੁਝ। ਤੁਸੀਂ ਵੀ ਸਪੋਰਟ ਕਰਿਆ ਕਰੋ ਭੈਣ ਨੂੰ। ਸਤਿ ਸ਼੍ਰੀ ਅਕਾਲ ਪੁੱਤ। ਹਾਂ, ਮੈਨੂੰ ਪਤਾ।
ਨੈਣਾਂ ਦੀ ਭੁਗਤਣੀ ਦਿਲ ਨੂੰ ਵੈਂਦੀ ਆ, ਜੇ ਨਾ ਰੁਕੀ ਓ ਮੈਂ ਰੁਕ ਜਾਣਾ ਏ, ਧੜਕਣ ਦਿਲ ਨੂੰ ਕਹਿੰਦੀ ਆ, ਕਾਰਸਤਾਨੀ ਨੈਣਾਂ ਦੀ।
ਕਿ ਹੋਰ ਚੰਨਾ ਮੇਰਾ ਦਿਲ ਡਰੇ, ਲੱਭੀਏ ਕੋਈ ਵਰ ਸਾਡੀ ਧੀ ਵਾਸਤੇ, ਕਹਿੰਦੇ ਕਰਦੇ ਨੇ ਸਾਰੇ ਸੋਹਣਿਆ। ਮੈਂ 21 ਸਾਲਾਂ ਤੋਂ ਹੋ ਗਈ 25 ਸਾਲਾਂ ਦੀ, ਤੇਰੇ ਸੁਣ ਸੁਣ ਲਾਰੇ ਸੋਹਣਿਆ। ਮੈਂ 21 ਸਾਲਾਂ ਤੋਂ ਹੋ ਗਈ 25 ਸਾਲਾਂ ਦੀ, ਤੇਰੇ ਸੁਣ ਸੁਣ ਲਾਰੇ ਸੋਹਣਿਆ।
ਟੈਨਸ਼ਨਾਂ ਬਥੇਰੀਆਂ ਮੈਨੂੰ ਰਹਿੰਦੀਆਂ ਨੇ ਤੇਰੀਆਂ, ਨਾ ਹੀ ਸੁਣੇ ਰੱਬ ਵੇ, ਨਾ ਹੀ ਤੂੰ ਸੁਣੇ ਮੇਰੀਆਂ। ਨਿੱਤ ਹਾਂ ਬਹੁੰਦੀ ਬਹਿ ਕੇ ਅੱਧੀ ਅੱਧੀ ਰਾਤ ਨੂੰ ਮੈਂ ਹੰਝੂ ਖਾਰੇ ਖਾਰੇ ਸੋਹਣਿਆ। ਮੈਂ 21 ਸਾਲਾਂ ਤੋਂ ਹੋ ਗਈ 25 ਸਾਲਾਂ ਦੀ, ਤੇਰੇ ਸੁਣ ਸੁਣ ਲਾਰੇ ਸੋਹਣਿਆ।
ਬਹੁਤ ਵਧੀਆ,
ਆ ਕਿੰਨਿਆਂ ਨੂੰ ਕਰੂੰ ਇਨਕਾਰ ਚੰਨ ਵੇ, ਰਿਸ਼ਤੇ ਆਉਂਦੇ ਨੇ ਵਾਰ ਵਾਰ ਚੰਨ ਵੇ। ਤੇਰੀ ਥਾਂ ਨਾ ਲੈ ਕੇ ਕੋਈ ਹੋਰ ਆ ਜਵੇ, ਘਰ ਸਾਡੇ ਫੁੱਲਾਂ ਵਾਲੀ ਕਾਰ ਚੰਨ ਵੇ। ਮੇਰੀ ਇੱਕੋ ਆ ਤਮੰਨਾ ਮੇਰੇ ਸਿਰੋਂ ਪਾਣੀ, ਤੇਰੀ ਬੇਬੇ ਹੀ ਉਹ ਵਾਰੇ ਸੋਹਣਿਆ। ਮੈਂ 21 ਸਾਲਾਂ ਤੋਂ ਹੋ ਗਈ 25 ਸਾਲਾਂ ਦੀ, ਤੇਰੇ ਸੁਣ ਸੁਣ ਲਾਰੇ ਸੋਹਣਿਆ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਸੋਹਣਾ। ਲੈ ਵੀਰੇ ਹੁਣ।
3 ਕੁ ਦਿਨਾਂ ਤੱਕ, 3 ਦਿਨਾਂ ਬਾਅਦ ਰੋਟੀ ਖਾਧੀ ਅੱਜ, ਖਾ ਵੀ ਮੈਂ ਵਧੀਆ ਗਿਆ।
ਚੰਨੀ ਵੀਰੇ, ਚਟਣੀ ਦੇਖੋ, ਚਟਣੀ ਦੇਖੋ,
ਦੇਖਣੀ ਹੈ ਕਿ ਖਾਣੀ ਹੈ?
ਦੇਖਣੀ ਆ।
ਦੇਖ ਕੇ ਬਾਅਦ ਚ ਖਾ ਲਈ। ਐ ਨਾ ਕਹਿ ਦੋ ਆ ਗਈ ਪਕੌੜਾ ਪਾਰਟੀ ਬਾਅਦ ਚ।
ਕਿਤੇ ਸਾਊਂਡ ਲਾ ਕੇ ਸਾਡੀ ਵਾਇਰਲ ਹੋ ਜਾਵੇ। ਆ ਗਈ ਪਕੌੜੇ, ਜਿੱਥੇ ਵੀ ਜਾਂਦੇ ਨੇ ਆ ਗਈ ਹੈ।
ਲਾ ਦੇਣਾ।
ਅੱਛਾ ਹਾਂਜੀ ਦੋਸਤੋ, ਗਾਈਜ਼ ਭੈਣ ਦੀਆਂ ਵੀਡੀਓਜ਼ ਤੁਸੀਂ ਸਾਰੇ ਦੇਖਦੇ ਹੋ, ਅਸੀਂ ਵੀ ਦੇਖਦੇ ਹਾਂ। ਬਹੁਤ ਸੋਹਣੀਆਂ ਵੀਡੀਓਜ਼ ਬਣਾਉਂਦੀ ਹੈ ਭੈਣ ਤੇ ਸਾਰਿਆਂ ਨੇ ਸਪੋਰਟ ਕਰਨੀ ਭੈਣ ਨੂੰ। ਜਿਵੇਂ ਤੁਸੀਂ ਮਤਲਬ ਜਿੰਨੇ ਵੀ ਉਹਦੇ ਸਾਰੇ ਸਿਤਾਰੇ ਖੜੇ ਆ।
ਗਾਇਸ ਭੈਣੇ ਪਰੌਂਠੇ ਦੇ ਦੋ,
ਵੱਡੀ ਵੱਡੀ ਗੱਲ ਤਾਂ ਬੋਲਦੇ, ਵੱਡੀ ਗੱਲ ਇਹ ਹੈ, ਵੱਡੀ ਗੱਲ ਇਹ ਕਿ ਭੈਣ ਚੌਲ ਬਹੁਤ ਖਾਂਦੀ ਹੈ।
ਪਰੌਂਠੇ ਖਾ ਲਓ। ਤੇ ਛੋਟੀ ਗੱਲ ਇਹ ਆ ਵੀ ਭੈਣ ਦਾ ਨੇਚਰ ਬਹੁਤ ਵਧੀਆ ਏ ਕਿ ਨਹੀਂ?
ਛੋਟੀ ਗੱਲ ਵੀਰੇ, ਵੱਡੀ ਗੱਲ ਆ ਇਹ।
ਨਹੀਂ, ਅੱਛਾ ਉਹ ਗਲਤ ਹੋ ਗਿਆ ਨਾ ਫਿਰ। ਹੁਣ ਬਾਈ ਨੇ ਵੱਡੀ ਕਿਹਾ, ਮੈਂ ਛੋਟੀ ਕਹਿਤਾ।
ਗਾਇਸ ਵੀਰੇ, ਆਪਾਂ ਚੱਲੇ ਆ ਹੁਣ ਘਰ ਨੂੰ ਤੇ ਵੀਰੇ ਉਹਨਾਂ ਨੂੰ ਮਿਲ ਲਿਆ, ਉਹ ਖੜੇ ਆ, ਫੋਟੋਆਂ ਕਰਾਈ ਜਾਂਦੇ ਆ। ਸਾਡੀ ਗੱਡੀ ਆਹੀ, ਯਹੀ ਹੈ ਗਾੜੀ। ਐਡੇ ਭੋਲੇ ਆ ਨਾ ਇਹ। ਨਹੀਂ, ਕੀ ਕਰਦੇ ਸੀ? ਅੱਖਾਂ ਕੱਢਦੇ ਸੀ, ਕੀ ਗੱਲ ਮੈਨੂੰ ਹੈ?
ਕਿਹਨੇ ਅੱਖਾਂ ਕੱਢੀਆਂ?
ਆਨੇ ਕੱਢੇ ਸੀ ਮੈਨੂੰ ਉਥੇ।
ਕਿਹਨੇ ਅੱਖਾਂ ਕੱਢੀਆਂ?
ਹਾਂ, ਅੱਖਾਂ ਕੱਢੇ, ਮੈਂ ਜਾਣਾ ਵੀ ਨਹੀਂ, ਮੈਂ ਇੱਥੇ ਹੀ ਰਹਿ ਪਊਂਗੀ।
ਜੋ ਰਹਿ
ਹਾਂ ਵੀਰੇ, ਵੇਖ ਲਾ ਵੀਰੇ, ਸਮਝਾ ਲਾ ਤੇ ਬਾਈ ਨੂੰ।
ਚਲੋ ਕੋਈ ਗੱਲ ਨਹੀਂ, ਆਪਾਂ ਚੱਲ ਗਏ ਹੁਣ।
ਹਾਂ, ਨਹੀਂ ਨਹੀਂ ਭਰਾਵਾ,
ਬਾਈ ਕਹਿੰਦਾ ਰੋਕੇ ਵੀ ਰੁਕਣਾ, ਕਹਿੰਦਾ ਕੰਮ ਆ ਮੈਨੂੰ।
ਉਹ ਭਰਾਵਾ
ਦੇਖ ਨਹੀਂ ਜਾਣਾ ਅਸੀਂ। ਇਹ ਵੀ ਗੱਲ।
ਬਾਈ ਕਹਿੰਦਾ ਸਾਗ ਵੀ ਬਣਾਉਣਾ ਘਰੇ ਜਾ ਕੇ ਜੇ।
ਹਾਂ, ਗੱਲ ਤਾਂ ਆ ਵੀ ਮੰਨ ਕੇ ਚੱਲ ਜਿਹੜਾ 2 ਘੰਟੇ।
ਦੇਖ, ਐਂ ਕਿਹਾ ਉਹਨਾਂ ਨੇ, ਏਦਾਂ ਕਿਹਾ ਹੈ, ਏਦਾਂ ਏਦਾਂ, ਫਿਰ ਏਦਾਂ।
ਇਹਦਾ ਫਾਇਦਾ, ਇਹਦਾ ਫਾਇਦਾ ਦੱਸੋ, ਇਹਦਾ ਫਾਇਦਾ ਵੀ ਦੱਸੋ ਪਹਿਲਾਂ।
ਠੀਕ ਆ। ਧਿਆਨ ਨਾਲ ਸਾਈਕਲ ਤੇ ਨਾ ਵੱਜੇ। ਤੇ ਅਸੀਂ ਚੱਲੇ ਆ।
ਕੀ ਪ੍ਰਗਟ ਕੀ ਕਹਿੰਦਾ ਸੀ?
ਬੁਲਬੁਲਾ ਨਹੀਂ ਦਵਾਇਆ ਇਹਨਾਂ ਨੇ।
ਕਿਹਨੇ?
ਡੈਡੀ ਨੇ, ਹੋਰ ਕਿਨੇ।
ਦਵਾ ਦਿੰਦੇ ਹਾਂ ਬੁਲਬੁਲਾ ਨੂੰ।
ਬੁਲਬੁਲਾ ਪਿੰਡ ਨਹੀਂ ਮਿਲਦੇ ਗੇ?
ਨਹੀਂ, ਉਹ ਚ ਨਹੀਂ ਮਿਲਦੇ, ਉਹਦੇ ਚ ਕਣਕ ਜੀ ਛਣਕਦੀ ਸੀ।
ਕਣਕ ਤੈਨੂੰ ਘਰੇ ਪਾ ਦਿਆਂਗੇ।
ਕਣਕ ਨਾ ਭਲਾ ਫੁੱਟ ਜੇ।
ਹੱਥ ਬੰਨੇ ਤੇਰੀ ਮਾਂ ਮੂਹਰੇ ਤੇ ਤੇਰੇ ਮੂਹਰੇ, ਮੈਂ ਤਾਂ ਹੱਥ ਬੰਨਦਾ। ਚਾਰੇ, ਦੋ ਨਹੀਂ, ਚਾਰ।
ਮੇਰੇ ਮੂਹਰੇ ਨਾ ਬੰਨੋ, ਆਦੇ ਮੁੰਡੇ ਮੂਹਰੇ ਬੰਨੋ।
ਦੋ ਚਾਰ ਵਾਰੀ ਤੁਹਾਡੇ
ਮੇਰੇ ਮੂਹਰੇ ਵੀ ਨਾ ਬੰਨੋ। ਇੱਧਰ ਤੋਂ ਜਾਂਦੇ ਆ, ਬੱਤੀ ਬੈਠੇ ਆ। ਇੱਧਰ ਦੇ ਪਾਸੇ ਬੈਠੇ ਆ।
ਹਾਂਜੀ, ਬਸ ਆ ਗਏ ਮੁੱਦਗੀ।
ਅਸੀਂ ਚੱਲੇ ਹਾਂ ਘਰ।
ਹਾਂ, ਮੁੱਦਗੀ ਆ ਗਏ।
ਹੁਣ ਜੂਸ ਲੈਂਦੇ ਪਏ ਆ ਤੁਹਾਡਾ ਬਾਈ। ਤੂੰ ਨਹੀਂ ਪੀਣਾ? Thank you ਵੀਰੇ।
ਪ੍ਰਗਟ।
ਲੈ ਲਾ ਪ੍ਰਗਟ, ਪੀਣਾ ਨਹੀਂ? ਲੋ ਗਾਇਸ, ਆਪਾਂ ਪੀਣਾ।
ਪੀ ਲਾ।
ਕਿੰਨੂ ਦਾ ਜੂਸ ਆ। ਤੇ ਕੀ?